ਬਾਬਾ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਹੋਰ ਮਹਾਰਾਜ ਠੀਕ ਹੋ ਜੀ?
ਹਾਂ ਜੀ ਹਾਂ।
ਤੇ ਮਹਾਰਾਜ ਸਰਦਾਈ ਬਣਾਉਣੀ ਹੈ ਜੀ, ਇਹਦੇ ਵਿੱਚ ਸਮਾਨ ਕੀ ਕੀ ਪੈਂਦਾ ਬਾਬਾ ਜੀ?
ਹਾਂ ਜੀ ਹਾਂ। ਇੱਕ ਤਾਂ ਬਦਾਮ ਜੀ।
ਅੱਛਾ, ਬਦਾਮ ਜੀ। ਲੈ ਬਾਈ ਦਿਖਾਈ ਚੱਲ ਬਾਬਾ ਜੀ ਕਿਵੇਂ ਪਾਉਂਦੇ ਨੇ ਸਮਾਨ।
ਬਦਾਮ,
ਬਦਾਮ, ਠੀਕ ਹੈ ਬਾਬਾ ਜੀ।
ਬਦਾਮ, ਕਾਜੂ,
ਤੇ ਅੱਛਾ, ਉਹਦੇ ਬਾਅਦ ਕਾਜੂ ਪਾਉਣੇ ਹੋ ਜੀ।
ਦੋ ਤਰ੍ਹਾਂ ਦੇ ਮਗਜ ਵੀਰੇ, ਹਰੇ ਤੇ ਚਿੱਟੇ।
ਦੋ ਤਰ੍ਹਾਂ ਦੇ ਮਗਜ ਹੁੰਦੇ ਨੇ।
ਹਾਂ।
ਲਓ ਵੀ ਦੋਸਤੋ, ਬਾਈ ਹੋਰੀ ਸਮਾਨ ਪੂਰਾ ਬਾਬਾ ਜੀ ਵਧੀਆ ਪਾਉਂਦੇ ਨੇ ਖੁੱਲ੍ਹੇ ਹੱਥ ਨਾਲ।
ਸੌਂਫ ਵੀਰੇ, ਸੌਂਫ,
ਉਹਦੇ ਬਾਅਦ ਸੌਂਫ ਪਾਉਂਦੇ ਨੇ ਜੀ। ਸਰਦਾਈ ਪੂਰੀ ਤਕੜੀ ਬਣਾਉਂਦੇ ਨੇ ਬਾਬਾ ਜੀ ਹੋਰੀ।
ਇਲਾਇਚੀ,
ਇਹ ਇਲਾਇਚੀ ਹੈਗੀ ਜੀ।
ਇਹ ਮਸਾਲੇ ਵਾਲੀ ਇਲਾਇਚੀ ਹੈ ਵੀਰੇ।
ਅੱਛਾ, ਮਸਾਲੇ ਵਾਲੀ ਇਲਾਇਚੀ ਦੇਖ ਲਓ ਬਾਈ ਜੀ। ਠੀਕ ਹੈ ਜੀ ਬਾਬਾ ਜੀ।
ਖਸ ਖਸ।
ਇਹ ਖਸਖਸ ਆ ਗਈ ਜੀ। ਇਹ ਖਸਖਸ ਕਿਹੜੀ ਹੈ ਜੀ
ਇਹ ਵੀਰੇ ਉਹ ਦੂਜੀ ਆ ਇਹ, ਇਹਦੇ ਵਿੱਚ ਬਾਹਰਲੀ ਖਸ ਖਸ ਹੈ।
ਇਹ? ਅੱਛਾ, ਠੀਕ ਹੈ ਜੀ।
ਇਹ ਵਧੀਆ ਹੁੰਦੀ ਹੈ ਵੀਰੇ ਸਿਹਤ ਲਈ।
ਇਹ ਵਧੀਆ ਹੁੰਦੀ ਹੈ, ਹਾਂਜੀ, ਇਹ ਸਰੀਰ ਵਾਸਤੇ ਬਹੁਤ ਚੰਗੀ ਹੁੰਦੀ ਹੈਗੀ।
ਕਾਲੀ ਮਿਰਚ।
ਇਹ ਕਾਲੀ ਮਿਰਚ, ਮੋਟੀ ਕਾਲੀ ਮਿਰਚ ਆ ਗਈ ਨਾ ਜੀ ਇਹ।
ਹਾਂਜੀ, ਕਾਲੀ ਮਿਰਚ ਵੀਰੇ ਇਹ ਜਿਹੜੀ ਬੈ ਹੁੰਦੀ ਹੈ ਉਹਨੂੰ ਉਹ ਕਰਦੀ ਹੈ ਥੋੜ੍ਹਾ ਜਿਹਾ,
ਹਾਂ, ਕਾਲੀ ਮਿਰਚ ਬੈ ਵਾਸਤੇ ਬਹੁਤ ਵਧੀਆ ਹੁੰਦੀ ਹੈਗੀ।
ਇਹ ਤਾਂ ਵੱਧ ਪਾਉਂਦਾ, ਜੇ ਗਲੇ ਨੂੰ ਲੱਗੂ ਤਾਂ ਉਹ ਹੋਊ।
ਠੀਕ ਹੈ ਜੀ।
ਗੁਲਾਬ ਦੀ ਪੱਤੀ
ਇਹ ਆ ਗਏ ਗੁਲਾਬ ਦੇ ਪੱਤੇ ਆ ਗਏ ਜੀ। ਮੁੱਠੀਆਂ ਭਰ ਭਰ ਕੇ ਸਮਾਨ ਪਾਉਂਦੇ ਨੇ ਬਾਬਾ ਜੀ ਹੋਰੀ, ਸਾਰਾ ਸਮਾਨ ਦੇਖੋ ਕਰਕੇ ਮਿਕਸ।
ਆ ਜੀ ਸਾਡਾ ਨਿੰਮ ਦਾ ਸੁਨਹਿਰਾ ਸਲੋਤਰ, ਸਲੋਤਰ
ਅੱਛਾ, ਠੀਕ ਹੈ ਜੀ। ਇਹ ਨਿੰਮ ਦਾ ਸਲੋਤਰ ਆ ਗਿਆ ਜੀ। ਲਓ ਬਾਬਾ ਜੀ।
ਇਹ ਜਿਵੇਂ ਬੰਦੂਕ ਦੀ ਸ਼ੇਪ ਵਾਂਗੂ ਬਣਿਆ ਹੋਇਆ, ਚਾਹੇ ਮੋਢੇ ਤੇ ਟੰਗ ਲਓ।
ਅੱਛਾ, ਠੀਕ ਹੈ ਜੀ। ਤੇ ਬਾਬਾ ਜੀ ਹੋਰੀ ਹੁਣ ਕਰਨਗੇ ਸ਼ੁਰੂ।
ਪਹਿਲਾਂ ਵੀਰੇ ਆਪਾਂ ਇਹਨੂੰ ਬਿਨਾਂ ਪਾਣੀ ਤੋਂ ਘੋਟਾਂਗੇ, ਜਦੋਂ ਜਮੀ ਉਹ ਹੋ ਗਿਆ, ਬਣ ਗਿਆ, ਉਦੋਂ ਪਾਣੀ ਪਾਵਾਂਗੇ ਇਹ 'ਚ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਇਹ ਅਸੀਂ ਲਾਉਂਦੇ ਵੀਰੇ ਲਾਉਂਦੇ ਵੀਰੇ ਮੂਲ ਮੰਤਰ ਦਾ ਜਾਪ ਕਰਦੇ ਹੁੰਦੇ ਮਨ 'ਚ,
ਨੇੜੇ ਹੋ ਕੇ ਦਿਖਾ ਦੇ ਜਸਨ। ਠੀਕ ਹੈ ਜੀ। ਜਦੋਂ ਬਾਬਾ ਜੀ ਹੋਰੀ ਲਾਉਂਦੇ ਨੇ ਘੋਟਾ ਤਾਂ ਮੂਲ ਮੰਤਰ ਦਾ ਨਾਲ ਜਪ ਕਰਦੇ ਹੁੰਦੇ ਨੇ। ਹੁਣ ਜਾਂ ਸਤਿਨਾਮ ਵਾਹਿਗੁਰੂ ਦਾ ਜਾਪ ਜਾਂ ਮੂਲ ਮੰਤਰ ਦਾ ਜਾਪ ਬਾਬਾ ਜੀ ਹੋਰੀ ਕਹਿੰਦੇ ਅਸੀਂ ਕਰਦੇ ਹੁੰਦੇ ਹੈਗੇ।
ਨਾਲੇ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵੀਰੇ ਇਹ ਗੋਡਿਆਂ ਲਈ ਤੇ ਬਜ਼ੁਰਗਾਂ, ਬੱਚੇ, ਜਿਹੜਾ ਮਰਜ਼ੀ ਪੀਵੇ, ਬਹੁਤ ਸਿਹਤ ਦਾ।
ਅੱਛਾ, ਸਾਰਿਆਂ ਲਈ ਚੰਗਾ ਜੀ।
ਹਾਂ ਜੀ ਹਾਂ।
ਠੀਕ ਹੈ ਜੀ।
ਇਹ ਪਹਿਲਾਂ, ਅੱਜ ਤੋਂ ਪਹਿਲਾਂ ਜਿਹੜੇ ਵੀਰੇ ਆਪਣੇ ਦਾਦੇ ਪੜਦਾਦੇ ਸੀ ਆਪਣੇ, ਉਹ ਘੋਟ ਕੇ ਪੀਂਦੇ ਹੁੰਦੇ ਸੀ ਪਹਿਲਾਂ।
ਹਾਂਜੀ। ਅੱਛਾ ਜੀ।
ਗੋਡਿਆਂ ਲਈ ਬਹੁਤ ਚੰਗੀ ਹੈ।
ਗੋਡਿਆਂ ਦੇ ਬਹੁਤ, ਤਾਂ ਹੀ ਉਹਨਾਂ ਦੇ ਗੋਡੇ ਨਹੀਂ ਦੁਖਦੇ ਸੀ ਨਾ ਜੀ।
ਹਾਂ ਜੀ। ਕੋਲਡ ਡਰਿੰਕ ਨਾਲੋਂ ਜਮੀ ਵਧੀਆ ਵੀਰੇ ਇਹ।
ਹਾਂਜੀ ਬਾਬਾ ਜੀ।
ਇਹ ਬਣਨ 'ਚ ਪੂਰਾ ਘੰਟਾ ਲੱਗ।
ਘੰਟਾ ਲੱਗੂ। ਹਾਂਜੀ ਬਾਬਾ ਜੀ।
ਹਾਂ ਜੀ ਹਾਂ।
ਕਿੰਨਾ ਟਾਈਮ ਹੋ ਗਿਆ ਜੀ ਆਪਾਂ ਨੂੰ ਘੋਟਾ ਲਾਉਂਦੇ ਨੂੰ ਬਾਬਾ ਜੀ?
ਇਹ ਹੁਣ ਦੁਕਾਨ ਉਰੇ ਲਾਤੀ ਜਦੋਂ, ਇਹਨੂੰ ਹੋਏ ਨੇ 5 ਦਿਨ।
ਅੱਛਾ ਜੀ। 5 ਦਿਨ ਜੀ।
ਹਾਂ।
ਅੱਛਾ ਬਾਬਾ ਜੀ।
ਇਹ ਮੈਂ ਸਾਰਾ ਕੁਛ ਆਪਦੇ ਤਾਏ ਤੋਂ ਸਿੱਖਿਆ ਸੀ।
ਠੀਕ ਹੈ ਜੀ।
ਇਹ ਉੱਥੇ ਗੰਗਾ ਸਿੰਘ ਵਾਲੇ ਮੋੜ ਤੇ ਲਾਉਂਦੇ ਸੀ ਦੁਕਾਨ, ਸਰ ਰਗੜੇ ਦੀ, ਦੂਜੇ ਦੀ, ਸੁੱਖੇ ਵਾਲੇ ਦੀ।
ਅੱਛਾ ਜੀ। ਅੱਛਾ ਜੀ। ਇਹ 'ਚ ਤਾਂ ਨਹੀਂ ਸੁੱਖਾ ਪੈਂਦਾ ਜੀ?
ਨਾ ਜੀ, ਇਹ 'ਚ ਇਕੱਲਾ ਸਾਰਾ ਡਰਾਈ ਫਰੂਟਸ ਹੀ ਪੈਂਦੇ ਨੇ ਵੀਰੇ।
ਠੀਕ ਹੈ ਜੀ। ਸਾਰੇ ਡਰਾਈ ਫਰੂਟ ਨਾਲ ਬਣਦੀ ਆ।
ਇਹ ਠੰਡੀ ਚੀਜ਼ਾਂ ਨਾਲ ਬਣਦੀ ਸਾਰਾ,
ਠੀਕ ਹੈ ਜੀ। ਵੀ ਹਰੇਕ ਬੱਚਾ ਇਹਨੂੰ, ਕੋਈ ਵੀ ਔਰਤ, ਇਸਤਰੀ ਸਾਰਾ ਪੀ ਸਕਦੇ ਨੇ।
ਜਿਹੜਾ ਮਰਜ਼ੀ। ਹਾਂ ਜੀ ਹਾਂ।
ਹਾਂਜੀ, ਜਿਵੇਂ ਸੁੱਖੇ ਵਾਲੇ ਤੋਂ ਥੋੜ੍ਹਾ ਜਿਹਾ ਵੀ ਜਿਵੇਂ ਅਸੀਂ ਹੋ ਗਏ, ਅਸੀਂ ਗੁਰੇਜ਼ ਕਰਦੇ ਆਂਗੇ।
ਹਾਂ ਜੀ ਹਾਂ।
ਖੜਾ ਰੇ, ਖੜਾ ਰੇ,
ਸਾਣੇ ਦੇ ਉੱਪਰ।
ਲਓ ਜੀ ਦੋਸਤੋ, ਬਾਬਾ ਜੀ ਨੇ ਹੁਣ ਇਹ ਕੈਂਪਰ ਦੇ ਵਿੱਚ ਪਾਤੀ ਸਰਦਾਈ, ਜਿਹੜਾ ਇਹਦੇ ਵਿੱਚ ਹਲਕੇ ਫੁਲਕਾ ਰਹਿੰਦੇ ਸੀ ਬਦਾਮਾਂ ਦਾ ਉਹ ਕਣ ਵਗੈਰਾ ਕਹਿ ਦਈਏ ਆਪਾਂ ਵੀ ਚੰਗੀ ਤਰ੍ਹਾਂ ਨਹੀਂ ਬਣੇ ਗਏ ਸੀ, ਉਹ ਚਾਹ ਪਾਣੀ ਨਾਲ ਬਣੀ ਗਏ। ਹੁਣ ਇਹ ਸ਼ੱਕਰ ਦਾ ਪਾਣੀ ਪਾ ਰਹੇ ਨੇ ਬਾਬਾ ਜੀ ਹੋਰੀ। ਇਹ ਵੀ ਚਾਹ ਪਾਣੀ ਨਾਲ ਪੁਣਕੀ ਪਾਉਂਦੇ ਨੇਗੇ। ਉਹ ਨੀਚੇ ਸ਼ੱਕਰ ਰਹਿ ਗਈ ਜਿਹੜੀ, ਉਹ ਆ ਗਈ ਜੀ। ਸਾਰਾ ਪੁਣਕੀ ਪਾਉਂਦੇ ਹੁੰਦੇ ਨੇ ਬਾਬਾ ਜੀ ਹੋਰੀ। ਲਓ ਜੀ, ਬਾਬਾ ਜੀ ਹੋਰੀ ਹੁਣ ਉਹ ਤੋਂ ਬਾਅਦ ਦੁੱਧ ਪਾ ਰਹੇ ਨੇ। ਦੁੱਧ ਵੀ ਬਾਬਾ ਜੀ ਵਧੀਆ ਕੁਆਲਿਟੀ ਦਾ ਵਰਤਦੇ ਨੇਗੇ। ਵਧੀਆ ਸਾਰਾ ਦੇਖੋ, ਹੁਣ ਸਾਰਾ ਮਿਕਸ ਹੋ ਚੁੱਕਿਆ ਹੁਣ ਇਹ। ਤੇ ਹੁਣ ਇਹ ਤੋਂ ਬਾਅਦ ਹੁਣ ਇਹ ਛਕਣ ਦੇ ਲਈ ਤਿਆਰ ਹੋ ਗਈ ਸਰਦਾਈ ਆਪਣੀ। ਆਪਾਂ ਤੁਹਾਨੂੰ ਟੇਸਟ ਕਰਕੇ ਵੀ ਦੱਸਾਂਗੇ ਵੀ ਕਿਵੇਂ ਦੀ ਬਣੀ ਹੈ ਇਹ।
ਬਹੁਤ ਸਵਾਦ ਆ ਦੋਸਤੋ, ਆਨੰਦ ਇਹਦਾ ਯਾਰ। ਕੋਲਡ ਡਰਿੰਕ ਤਾਂ ਇਹਦੇ ਮੂਹਰੇ ਸਾਰੇ ਫੇਲ ਨੇਗੇ। ਬਹੁਤ ਸਵਾਦ ਬਣਾਈ ਹੈ ਬਾਬਾ ਜੀ ਹੋਰਾਂ ਨੇ।